ਪਟਿਆਲਾ ਵਿਖੇ ਪਗੜੀ ਸੈਂਟਰ ਅਤੇ ਚੁੰਨੀ ਦੀ ਦੁਕਾਨਾਂ ਦੇ ਵਿੱਚ ਲੋਕਾਂ ਦੀ ਭੀੜ ਉਮੜ ਚੁੱਕੀ ਹੈ। ਬਸੰਤੀ ਰੰਗ ਦੇ ਕੱਪੜੇ ਖਰੀਦੇ ਜਾ ਰਹੇ ਨੇ ਅਤੇ ਖਟਕੜ ਕਲਾਂ ਜਾਣ ਦੇ ਲਈ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਪਗੜੀਆਂ ਖਰੀਦ ਰਹੇ ਨੇ। ਦੁਕਾਨਦਾਰਾਂ ਨੇ ਕਿਹਾ ਕਿ ਪਚਾਨਵੇਂ ਪ੍ਰਤੀਸ਼ਤ ਵਿਕਰੀ ਹੋ ਚੁੱਕੀ ਹੈ ਤੇ ਖਟਕੜ ਕਲਾਂ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਕਸਮ ਚੁੱਕਣੀ ਹੈ, ਜਿਸ ਨੂੰ ਲੈ ਕੇ ਲੋਕ ਪਗੜੀ ਅਤੇ ਚੁੰਨੀਆਂ ਲਗਾਤਾਰ ਖਰੀਦ ਕੇ ਖਟਕੜ ਕਲਾਂ ਜਾਣ ਦੇ ਲਈ ਉਤਸ਼ਾਹਿਤ ਨੇ।
ਕੀ ਨਾਮ ਹੈ?
ਮੇਰਾ ਨਾਮ ਤਰਵਿੰਦਰ ਸਿੰਘ ਹੈ ਜੀ, ਗੁਰੂ ਨਾਨਕ ਪਗੜੀ ਸੈਂਟਰ, ਤ੍ਰਿਪੜੀ, ਪਟਿਆਲਾ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਵਿਕਰੀ ਹੈਗੀ ਜ਼ਿਆਦਾਤਰ ਕਿਸ ਚੀਜ਼ ਦੀ ਜਿਹੜੀ ਹੈਗੀ?
ਅੱਜ ਇਸ ਤਰ੍ਹਾਂ ਕਿ ਵੈਸੇ ਵੀ ਇਹਨਾਂ ਦਿਨਾਂ 'ਚ ਕੁਝ ਰੰਗ ਇਸ ਦੀ ਡਿਮਾਂਡ ਹੋ ਜਾਂਦੀ ਹੈ, ਪਰ ਹੁਣ ਬਹੁਤ ਜ਼ਿਆਦਾ ਆ, ਕਿਉਂਕਿ ਅੱਜ ਖਟਕੜ ਕਲਾਂ ਦੇ ਅੰਦਰ ਆਪ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਸਹੁੰ ਚੁੱਕਣ ਜਾ ਰਹੇ ਨੇ। ਉਹਦੇ 'ਚ ਜਿਹੜੀ ਹੈਗੀ ਨੱਬੇ ਤੋਂ ਪਚਾਨਵੇਂ ਪਰਸੈਂਟ ਅੱਜ ਜਿਹੜੀ ਸੇਲ ਹੋਈ ਹੈ, ਉਹ ਸਾਰੀ ਤਕਰੀਬਨ ਇਸੇ ਰੰਗ ਦੀ ਹੈ। ਸੋ
ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਪਰਸੈਂਟ ਕੋਈ ਵਾਧਾ ਵੁੱਧਾ ਵੀ ਰੇਟ 'ਚ ਵੀ ਵਾਧਾ ਵੁੱਧਾ ਹੋਇਆ, ਰੇਟ ਹਾਈ ਫਾਈ ਕੋਈ ਕੁਛ ਹੈ?
ਨਹੀਂ, ਰੇਟ ਰੇਟ 'ਚ ਕੋਈ ਵਾਧਾ ਨਹੀਂ ਹੋਇਆ, ਰੇਟ ਉਹੀ ਹੈ। ਮੈਂ ਥੋਕ ਤੇ ਰਿਟੇਲ ਦੋਨੋਂ ਕਰਦਾ, ਮੇਰੇ ਕੋਲ ਮਾਲ ਪਿਆ ਸੀ ਕੋਈ ਤਕਰੀਬਨ ਜਿਹੜਾ ਵੀ ਕਸਟਮਰ ਆਇਆ ਉਸਨੇ ਪੀਲੀ ਪੱਗ ਜਿਹੜੀ ਆ ਮੰਗੀ ਹੈ।
ਜੇ ਗੱਲ ਕਰੀਏ ਸੌ ਕਸਟਮਰ ਚੋਂ ਕਿੰਨਾ ਕਸਟਮਰ ਜਿਹੜਾ ਹੈਗਾ ਇਸ ਰੰਗ ਨੂੰ?
ਸੌ ਚੋਂ ਨੱਬੇ ਕਸਟਮਰ ਇਸ ਟਾਈਮ ਲੈ ਕੇ ਗਿਆ ਜੀ। ਮੇਰੇ ਕੋਲ ਜੇ ਕੋਈ ਪੰਜਾਹ ਪਚਵੰਜਾ ਪੱਗਾਂ ਹੁਣ ਤੱਕ ਮੈਂ ਵੇਚੀਆਂ ਹੋਣੀਆਂ, ਉਹਦੇ 'ਚ ਤਕਰੀਬਨ ਅਠਤਾਲੀ ਪੰਤਾਲੀ ਪੱਗਾਂ ਜਿਹੜੀਆਂ ਬਿੱਲ ਮੇਰੇ ਸਾਹਮਣੇ ਨੇ, ਉਹ ਪੀਲੇ ਰੰਗ ਦੇ ਨੇ।
ਇੱਥੇ ਭਗਵੰਤ ਮਾਨ ਸਾਹਿਬ ਦੀ ਜਿਹੜੀ ਪੱਗ ਹੈ ਭਗਤ ਸਿੰਘ ਵਾਲੀ, ਉਹ ਲੈਣ ਆਇਆ ਜੀ। ਮੈਂ ਘਰ ਵਾਸਤੇ ਆਪਣੇ ਚੁੰਨੀਆਂ ਵੀ ਲੈਣ ਆਇਆ ਅਤੇ ਤਿੰਨ ਪੱਗਾਂ ਮੈਂ ਆਪਣੇ ਘਰ ਵਾਸਤੇ ਲਈਆਂ ਨੇ ਅਤੇ ਚਾਰ ਚੁੰਨੀਆਂ ਲਈਆਂ ਨੇ ਆਪਣੇ ਘਰਦਿਆਂ ਵਾਸਤੇ। ਅਸੀਂ ਉੱਧਰ ਜਾਣਾ ਹੈ, ਖਟਕੜ ਖਟਕੜ ਕਲਾਂ ਸਹੁੰ ਚੱਕਣ ਲਈ ਜਾਣਾ, ਉੱਥੇ ਪਹੁੰਚ ਰਹੇ ਹਾਂ ਅਸੀਂ।
ਪਟਿਆਲਾ ਤੋਂ ਕੇਸ਼ਵ ਸ਼ਰਮਾ ਦੀ ਰਿਪੋਰਟ, S M Z news.